ਆ ਮੈਂ ਆਪਣੇ ਭਰਾ ਨੂੰ ਖੜਦੀ ਹਾਂ। ਪਤਾ ਨਹੀਂ ਮੈਂ ਘਰੇ ਬਵਾਂ ਤੇਰਾ। ਅੱਜ ਮੈਂ ਆਪਣੇ ਵੀਰ ਨੂੰ ਘਰੇ ਖੜੂੰਗੀ।
ਇਹਦੀ ਘਰ ਜਾ ਕੇ ਮੈਂ ਮਾਂਜੀ ਲਾਉਣੀ ਆ।
ਹੌਲੀ ਹੌਲੀ। ਡਾਂਸ ਤਾਂ ਮੈਂ ਕਰੂੰਗੀ। ਤੂੰ ਚੱਲ ਘਰੇ ਇੱਕ ਵਾਰੀ ਕੰਬਲ ਕੋਟੇ ਕਰਨੀ ਤੂੰ ਚੱਲ। ਹੌਲੀ ਤੁਰ ਪਾ, ਤੈਨੂੰ ਜ਼ਿਆਦਾ ਕਾਹਦੀ ਛਿੱਤਰ ਖਾਣ ਦੀ? ਕੋਟੇ ਤੇ ਤੈਨੂੰ ਪੈ ਹੀ ਜਾਣੀ ਆ।
ਬਚਨ ਦੀ ਹੈ ਰਜਾਈ ਕੱਢ ਕੇ ਉਹਦੇ ਵਿੱਚ ਬਹਿ ਜੂਗਾ। ਦੁੱਧ ਘੱਟ
ਤੇ ਉਹਦੇ 'ਚ ਤੇਰੀ ਕੁੱਟ ਹੋਣੀ ਵੇਖੀ।
ਚੱਲ ਚੁੱਪ ਕਰੋ ਹੁਣ।
ਪਰ ਘੱਟ ਹੋ
ਤੇ ਤੁਸੀਂ ਤੇ ਕੁੱਟਣਾ ਸੀ ਇਹਨੂੰ।
ਇਹ ਕੁੱਟਣਾ ਹੁਣ ਦੱਸ, ਉਹ ਜਦੋਂ ਗੁੱਸਾ ਹੁੰਦਾ ਉਦੋਂ ਕਹੀਦਾ ਹੀ ਕੁੱਟਣਾ, ਤੇ ਇਹਦਾ ਮਤਲਬ ਹੁਣ ਸੱਚੀ ਕੁੱਟ ਲਾਂ ਉਹਨੂੰ ਮੈਂ ਤੁਹਾਡੇ ਸਿਰ ਚੜ ਕੇ?
ਵੇ ਅਜੇ ਮਾਸੀ ਘਰੇ ਗਿਆ ਕੱਲ ਨੂੰ ਮਾਮੇ ਦੇ ਘਰੇ ਚਲ ਗਿਆ ਨਾ ਤੇ ਉਹਨਾਂ ਨੇ ਵਾਪਸ ਵੀ ਨਹੀਂ ਭੇਜਣਾ।
ਲੱਭ ਤੇ ਗਿਆ ਹੀ ਆ ਨਾ। ਚੱਲ ਕੋਈ ਨਹੀਂ, ਚੱਲ ਬਹਿ, ਮੈਂ ਰੋਟੀ ਦੇਵਾਂ।
ਕੋਈ ਨਹੀਂ।
ਇਹਦਾ ਪੁੱਤ ਨਾ ਵੇ ਕਰਿਆ ਕਰ ਵੇ, ਮੈਂ ਡਰ ਹੀ ਗਈ ਮੈਂ ਕਿਹਾ।
ਵੇਖ ਕਿੱਡਾ ਬਰਕਮ ਲਾਭ ਚੱਲਣ ਡਿਆ ਇਹਨਾਂ ਦਾ, ਮੁੱਕਦਾ ਹੀ ਨਹੀਂ ਆ।
ਚੱਲ ਬਹਿ ਇੱਥੇ ਰਜਾਈ ਚ। ਬਾਹਰ ਗਏ ਠੰਡ ਹੀ ਲੱਗਣ ਲੱਗ ਪਈ। ਘੜੀ ਕੁ ਨਿੱਘੇ ਹੋ ਲਈਏ, ਫੇਰ ਰੋਟੀ ਖਾਣੇ ਆ।
ਫੋਨ ਕਰਾਈ।
ਨਹੀਂ।
ਆਉਂਦੇ ਹੁਣ ਫੋਨ ਹੈ ਕਦੀ ਰਮਾਨ ਨਾਲ ਟੇਕ ਜਿਆ ਕਰ, ਟੇਕ ਜਿਆ ਕਰ।
ਵੱਲਾ ਦੇ ਦੋ ਥੋੜਾ ਜਿਹਾ ਦੇ ਦੋ ਰਾਜੇ ਬਾਬੂ ਨੂੰ ਥੋੜਾ ਜਿਹਾ ਦੇ ਦੋ।
ਰਾਜੇ ਬਾਬੂ ਨੂੰ ਦੇ ਦੇ।
ਤੁਸੀਂ ਭੋਏ ਚੜਾਇਆ ਵਾ।
ਆ ਪਲੀਜ਼ ਦੇ ਦੋ।
ਰਾਣੀ ਹੁਣ ਛੋਟਾ ਵਾ ਨਾ, ਸਾਰਾ ਤੁਹਾਡੇ ਨਾਲ ਛੋਟਾ, ਜਦ ਤੁਸੀਂ ਛੋਟੀਆਂ ਸੀ ਨਾ।
ਜਦੋਂ ਜਦੋਂ ਆਪ ਗੁੱਸੇ ਹੁੰਦੇ ਨਾ ਉਦੋਂ ਰਾਮਦੇ ਰਾਮਦੇ, ਤੇ ਜਦੋਂ ਹਾਈ ਮਾੜੀ ਜਿਹੀ ਗੱਲ ਕਰਦੇ, ਨਹੀਂ ਛੋਟਾ ਵਾ, ਨਹੀਂ ਛੋਟਾ ਛੋਟਾ ਵਾ, ਤੇ ਕੱਲ ਨੂੰ ਇੰਨੇ ਤਾਰੇ ਵਿਖਾਉਣੇ ਆ ਤਾਂ ਹਾਈ ਨਹੀਂ ਵੇਖਣ ਜੋਗੇ ਹੈਗੇ ਆ ਵੇ
ਨਹੀਂ,
ਅੰਮਾ, ਫੋਨ ਦੇ ਦੋ।
ਉਹ ਦੇ ਦੇ ਰਾਮ ਦੇ ਤੈਨੂੰ ਫੋਨ, ਦੇ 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 ਤੈਨੂੰ ਫੋਨ।
ਜੋੜੇ ਹੱਥ।
ਇਹਨੂੰ ਫੋਨ ਦੀ ਪਈ ਰਹਿੰਦੀ ਕੁੱਤੇ ਨੂੰ ਇਹਨੂੰ। ਹੁਣ ਬਾਹਰ ਲੱਗ ਗਿਆ, ਸ਼ੁਕਰ ਕਰ ਮੇਰਾ ਗੁੱਸਾ ਠੰਡਾ ਹੋ ਗਿਆ ਵਾ।
ਫੇਰ ਤੱਤਾ ਹੋ ਗਿਆ।
ਤੇ ਤੱਤਾ ਤੂੰ ਕਰਦਾ ਵਾ।
ਤੂੰ ਹੀ ਭੋਏ ਚੜਾਇਆ ਮੰਮੀ ਨੂੰ।
ਮੈਂ ਜਿੰਨਾ ਮੈਂ ਤੈਨੂੰ ਪਿਆਰ ਕਰਦੀ ਸਿਰ ਤੇ ਚੜਦਾ ਜਾਣਾ ਵਾ।
ਐਵੇਂ ਹੈ ਹੀ ਇਦਾਂ ਦਾ ਵਾ।
ਪਰੇ ਹੋ ਵੀ।
ਇਹ ਹੈ ਹੀ ਇਦਾਂ ਦਾ।
ਹੁਣ ਇਹਨਾਂ ਨਹੀਂ ਪਤਾ ਵੀ ਮੈਂ ਮਹਾ ਛਿੱਤਰਾਂ ਤੋਂ ਮੈਂ ਬਚਿਆ, ਹੁਣ ਫੋਨ ਦੇ ਦੁਆਲੇ ਹੋ ਗਿਆ ਵਾ।
ਮਾਰਨੀ ਤੇ ਮੇਰੇ ਕੋਲ ਐਡੀ ਦੂਰੋਂ ਇਹਦੇ ਚ ਪੇੜ ਨਹੀਂ ਵੱਜਣੀ।
ਨਹੀਂ ਮਾਰਨੀ।
ਕਿਉਂ ਨਹੀਂ ਮਾਰਨੀ? ਮਾਰਨੀ ਤੂੰ।
ਨਹੀਂ ਨਹੀਂ, ਜੋ ਤੁਸੀਂ ਛੋਟੀਆਂ ਸੀ ਨਾ, ਤੁਹਾਨੂੰ ਵੀ ਏਦਾਂ ਹੀ ਪਿਆਰ ਕਰਦੀ ਹੁੰਦੀ ਹਾਂ।
ਪਤਾ ਮੈਨੂੰ, ਚੁੱਕ ਚੁੱਕ ਏਦਾਂ ਜਿਹੜੇ ਚੁੱਲ੍ਹੇ ਬਣੇ ਹੁੰਦੇ, ਚੁੱਕ ਚੁੱਕ ਚੁੱਲ੍ਹੇ ਦੇ ਵਿੱਚ ਹੀ ਐ ਮਾਰ ਦਿੰਦੇ ਸੀ।
ਆਹੋ, ਪਹਿਲ ਮਾਰਦੀ ਹੁੰਦੀ ਤੈਨੂੰ ਚੁੱਲ੍ਹਿਆਂ ਦੇ ਵਿੱਚ।
ਪਤਾ ਮੈਨੂੰ, ਹੋਰ ਐਵੇਂ ਥੋੜੀ ਇੱਕ ਸਿਰ ਤੋਂ ਮੇਰਾ ਸਿਰ ਵਿੰਗਾ ਵਾ।
ਕੁਛ ਹੋਰ ਨਹੀਂ ਵਿੰਗਾ।
ਨਹੀਂ।
ਮਾਰਦੀ ਹਾਂ ਤੈਨੂੰ ਚੁੱਲ੍ਹਿਆਂ ਦੇ ਵਿੱਚ, ਚੁੱਲ੍ਹਿਆਂ ਦੇ ਵਿੱਚ ਵਾੜਦੀ ਵਾੜਿਆ ਹੁੰਦਾ ਨਾ, ਤਾਂ ਹੁਣ ਤੂੰ ਇੱਥੇ ਨਹੀਂ ਲੱਭਣਾ।
ਮੈਨੂੰ ਪਤਾ, ਮੈਨੂੰ ਤਾਈਆਂ ਨੇ ਦੱਸਿਆ ਵਾ।
ਦੱਸਿਆ ਤੈਨੂੰ ਤਾਈਆਂ ਨੇ।
ਇੰਨੀ ਸੋਹਣੀ ਹੁੰਦੀ ਸੀ ਮੈਂ ਤੇ ਕਾਲੀ ਕਰਕੇ ਰਾਤਾਂ। ਮੈਨੂੰ ਤੁਹਾਡੀ ਇਹ ਟੈਨਸ਼ਨ। ਮੈਂ ਨਹੀਂ ਇਹਨੂੰ ਕਾਹਦੇ ਧੁੰਦ ਧੁੰਦ ਤੇ ਲੱਭਣ ਜਾਣਾ, ਜਿੱਥੇ ਮਰਜ਼ੀ ਜਾਵੇ, ਜਿੱਥੇ ਮਰਜ਼ੀ ਗਵਾ ਜੇ।
ਨੀ ਨਾਲ ਲੱਭਣ ਜਾਈ, ਮੇਰਾ ਸਿਰ ਪੀੜ ਨਾ ਲਾਓ, ਨਾਲ ਲਾਓ। ਤੁਹਾਨੂੰ ਵੀ ਏਦਾਂ ਪਿਆਰ ਕਰ ਕਰਕੇ ਮੈਂ ਪਾਲਿਆ।
ਆਹਾਂ ਧੁੰਦਾਂ ਚ ਨਹੀਂ ਜਾਂਦੀਆਂ ਸੀ, ਚੌਂਕ ਦਾ ਕਹਿ ਕੇ ਮਾਸੀ ਘਰੇ ਨਹੀਂ ਜਾਂਦੀਆਂ।
ਆਹੋ, ਹੁਣ ਉਹ ਹੁਣ ਉਹ ਕਿੰਨਾ ਛੋਟਾ ਤੇ ਹੁਣ ਉਹਨੂੰ ਮੈਂ ਨਾ ਪਿਆਰ ਕਰਾਂ? ਉਹਦੀ ਵਾਰੀ ਆਈ ਹੈ ਤੇ ਉਹਨੂੰ ਨਾ ਪਿਆਰ ਕਰਾਂ? ਚੁੱਪ ਚੁੱਪ ਕਰ ਜਾ ਮੇਰਾ ਪੁੱਤ, ਤੇ ਚੁੱਪ ਕਰ ਜਾ। ਰਾਮਦੇ, ਤੂੰ ਚੰਗਾ ਵਾ, ਤੂੰ ਚੰਗਾ ਵਾ। ਘਾਟਾ ਹੀ ਕਿਹੜੀ ਗੱਲ ਦਾ, ਘਾਟਾ ਹੀ ਕਿਹੜੀ ਗੱਲ ਦਾ ਹੈ? ਮੈਨੂੰ ਸਾਰਿਆਂ ਕੋਲ ਗੱਲਾਂ ਸੁਣਨੀਆਂ ਪੈਂਦੀਆਂ। ਪਿਓ ਤੇਰਾ ਮੈਨੂੰ ਗੱਲਾਂ ਕਰਦਾ, ਇਹ ਵੀ ਕਰਦੀਆਂ। ਤੂੰ ਚੰਗਾ ਹੋਵੇਂ ਤੇ।
ਓਏ ਓਏ, ਉਹ ਵੀ ਨਹੀਂ ਚੜਿਆ।
ਤੂੰ ਤਾਂ ਐਂ ਰੁੱਸ ਰੋਂਦਿਆ ਜਿੱਦਾਂ ਪਤਾ ਨੀ ਕੀ ਗਵਾਚ ਗਿਆ ਹੁੰਦਾ, ਕਿਹੜੀ ਤੇਰੀ ਹੀਰ ਚਲ ਗਈ ਹੁੰਦੀ ਆ। ਆ ਮੇਰਾ ਪੁੱਤ ਆ ਕਿੱਥੇ
ਕਿੰਨਾ ਕਿੰਨਾ ਕੁੱਟਿਆ ਤੇ ਥੋੜਾ ਕੁੱਟਿਆ, ਪਛਵਾੜਾ ਲਾਲ ਹੋ ਗਿਆ ਵਾ।
ਆਹੇ? ਮੈਂ ਤਾਂ ਦੋ ਚਾਰ ਚਪੇੜਾਂ ਮਾਰੀਆਂ, ਪਿਛਵਾੜਾ ਕਹਿੰਦਾ ਲਾਲ ਕਰ ਲਿਆ ਈ।
ਮੇਰਾ ਗੁੱਸਾ ਹੱਥੋਂ ਨਿਕਲਿਆ ਵਾ।
ਮੈਂ ਤਾਂ ਤੇਰੇ ਮਾਰੀਆਂ ਲੱਕ 'ਚ ਆ ਪਿਛਵਾੜਾ ਤੇ ਤਾਂ ਮੈਂ ਇੱਕ ਵੀ ਨਹੀਂ ਮਾਰੀ।
ਦਰਦ ਤੋਂ ਭਰ ਕੇ ਤਾਂ ਵੀ ਦੱਸ ਸਕਦੇ ਆ ਨਾ।
ਚੁੱਪ ਚੁੱਪ ਕਰ ਆ ਮੇਰਾ ਪੁੱਤ। ਵੱਜਦੀਆਂ ਚ ਨੀ ਨਾਲ ਪਤਾ ਲੱਗਦਾ ਹੁੰਦਾ ਵੀ ਕਿੱਥੇ ਵੱਜੀ ਤੇ ਕਿੱਥੇ ਨਹੀਂ। ਨਾ ਤੰਗ ਕਰਿਆ ਕਰ ਤੇ ਨਾ ਖਾਇਆ ਕਰ ਮੇਰੇ ਕੋਲ। ਚੁੱਪ ਚੁੱਪ ਕਰ, ਚੁੱਪ ਚੁੱਪ ਕਰ ਜਾ। ਰੋਟੀ ਲਿਆਵਾਂ? ਰੋਟੀ ਖਾਣੀ ਆ?
ਹਾਂ, ਲਿਆਓ, ਜਾਓ।
ਹੈਂ? ਚਲ ਚੁੱਪ ਕਰ ਜਾ, ਮੈਂ ਰੋਟੀ ਲਿਆਉਣੀ ਆ। ਹੁਣ ਕਿਤੇ ਜਾਈ ਨਾ, ਬਹਿ ਮਾਰਨਾ ਇੱਥੇ, ਮੈਂ ਰੋਟੀ ਲੈ ਕੇ ਆਉਣੀ।
ਮਾਂ, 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 ਮੈਂ ਮੂਤਨੇ ਜਾ ਰਹਾ ਹੂੰ ਮਾਂ, ਮੂਤਨੇ।
ਹੁਣ ਕਿੱਥੇ ਤੁਰ ਪਿਆ ਤਿਆਰ ਹੋ? ਮੂਤਣ ਚੱਲਿਆ ਆ? ਇੰਨਾ ਤਿਆਰ ਹੋ ਕੇ?
मैं हाँ माँ,
ਕੰਮ ਤੇ ਤੇਰੇ ਵਾਕਿਆ ਰਾਜੇ ਬਾਬੂ ਵਾਲੇ ਹੀ ਆ।
मैं जा रहा हूँ माँ,
ਐਵੇਂ ਨੀ ਲੋਕੀ ਕਹਿੰਦੇ ਵੀ ਇਹਨੇ ਜ਼ਿਆਦਾ ਭੂਏ ਚੜਾਇਆ ਮੁੰਡੇ ਨੂੰ।
मैं जा रहा हूँ माँ, मेरा इंतजार करना, मैं वापस आऊंगा माँ, वापस।
ਮੂਤਣ ਚੱਲਿਆ ਕਿ ਕਿਸੇ ਦੀ ਬਰਾਤੇ ਚੱਲਿਆ ਵਾ? ਵਾਕਿਆ ਫਿਲਮੀ ਆਏ ਹੈ ਹੀ, ਫਿਲਮੀ ਆਏ। ਜੋ ਫਿਲਮਾਂ 'ਚ ਟੀਵੀ 'ਚ ਵੇਂਦਾ ਰਹਿੰਦਾ, ਸੋ ਹੀ ਕਰਦਾ ਰਹਿੰਦਾ।
माँ, मैं आ रहा हूँ माँ, मैं आ रहा हूँ माँ,
ਆ ਜਾ ਹੁਣ, ਛੇਤੀ ਕਰ,
मैं आ रहा हूँ माँ, मैं आ रहा हूँ।
ਤੋਲੀਆ ਬਾਹਰ ਟੰਗੇ ਤਾਰ ਤੇ।
ठीक माँ, ठीक।
ਆ ਜਾ, ਰੋਟੀ ਠੰਡੀ ਹੋ ਜਾਣੀ, ਆ ਜਾ ਰੋਟੀ ਖਾ।
माँ, मुझे बाथरूम में आपकी बहुत याद आई थी माँ।
ਬਾਥਰੂਮ ਗਿਆ ਸੀ ਕਿ ਜੰਗ ਤੇ ਗਿਆ ਸੀ ਜਿਹੜਾ ਜਿਹੜਾ ਤੈਨੂੰ ਮੇਰੀ ਯਾਦ ਆਈ ਉੱਥੇ?
माँ। क्या करूँ माँ का दिल है ना।
ਲੈ ਜਾਣੀ ਮੇਰੀ ਫੋਟੋ। ਆਹਾਂ, ਮੇਰੀ ਫੋਟੋ ਖਿੱਚ ਕੇ ਲਾ ਲਓ ਪੁੱਤ ਇੱਕ ਬਾਥਰੂਮ 'ਚ, ਜਦੋਂ ਯਾਦ ਆਈ ਫੋਟੋ ਵੇਖ ਲਈ।
ਪਾਣੀ ਕਰ ਦੇ।
पारी कर दो माँ, पारी।
ਚੱਲ ਖਾ ਰੋਟੀ।
ਤੂੰ ਵੀ ਕਰ ਦੇ, ਤੂੰ ਵੀ ਕਰ ਦੇ।
ਚੱਲ ਖਾ। ਮੂਤ ਨਾ ਆ, ਐਨਕਾਂ ਤੋਂ ਬਗੈਰ ਤਾਂ ਤੈਨੂੰ ਮੂਤ ਨਹੀਂ ਆਉਂਦਾ।
क्या करूँ माँ, जो मेरा स्टाइल है माँ।
ਚੱਲ ਖਾ ਰੋਟੀ। ਕੀ ਹੋ ਗਿਆ ਮੇਰੇ ਪੁੱਤ ਨੂੰ?
मिर्च।
ਹਾਏ ਹਾਏ, ਮਿਰਚਾਂ ਮਿਰਚਾਂ ਤਾਂ ਮੈਂ ਇੰਨੀਆਂ ਪਾਈਆਂ ਨੀ ਪੁੱਤ, ਇੰਨੀਆਂ ਮੈਂ ਪਾਈਆਂ ਨੀ ਮਿਰਚਾਂ।
ਮੈਂ ਪਾਈਆਂ ਸੀ ਤੇ ਮੈਂ ਲਾਲ ਪੀਸੀ ਧੂੜੀ ਸੀ ਤੇ ਘੱਟ ਹੀ।
ਤੂੰ ਕੀ ਧੂੜੀ?
ਮੈਨੂੰ ਪਤਾ ਸੀ ਇਹਨੂੰ ਰੋਟੀ ਦੇਣੀ, ਇਹਨੇ ਰੋਟੀ ਖਾਧੀ ਤੇ ਆ ਅੱਗੇ।
ਤੇ ਖਾ ਲੈਂਦੇ ਕਿ ਤੈਨੂੰ ਪਤਾ ਤੇ ਹੈਗਾ ਵਾ ਵੀ ਸੌਣ ਲੱਗੇ ਭਾਵੇਂ ਖਾਧੀ ਆਪਾਂ, ਸੌਣ ਲੱਗੇ ਉਹਨੇ ਇੱਕ ਅੱਧਾ ਫੁਲਕਾ ਖਾਣਾ ਹੀ ਹੁੰਦਾ ਵਾ।
ਤੇ ਬਾਅਦ ਕੇ ਢਿੱਡ ਪੀੜ ਹੁੰਦੀ ਹੈ।
ਫੜਾ ਉਹਨੂੰ, ਖਾ ਲੈ ਤੇ ਖਾ।
मैं नहीं खानी।
ਨਹੀਂ ਖਾਣੀ? ਚੱਲ ਚੱਲ ਸੌਂ ਜਾ, ਚੱਲ ਸੌਂ ਜਾ, ਹੁਣ ਸਵੇਰੇ ਸਕੂਲੇ ਜਾਣਾ ਵਾ।
ਸੌ ਚੱਲ, ਸਵੇਰੇ ਸਕੂਲ ਜਾਣਾ ਵਾ। ਸੁੱਖ ਨਾਲ ਸਵੇਰੇ ਸਕੂਲ ਨੂੰ ਮੂੰਹ ਵਿਖਾਉਣਾ ਵਾ।
ਸੌਂ ਜਾ।
ਬਣਾ ਦੇ ਮੇਰੀ।
माँ, मैं तो भूल ही गया।
ਕੀ ਕੀ
ਸੇਵ।
आपका आशीर्वाद लेना माँ।
ਭੁੱਲ ਗਿਆ ਹੁਣ?
ਉਧਰ ਵੇਖ ਲਾ।
मैं सो रहा हूँ माँ, मैं सो रहा हूँ।
ਮੇਰੇ ਏਦਾਂ ਕਰ, ਮੇਰੇ ਪੈਰ ਪੱਕੇ ਲਾ ਕੇ ਨਾ ਤੇ ਰੱਖ ਲਾ, ਟੇਕਦਾ ਰਿਹਾ ਕਰ ਮੱਥੇ ਤੇ, ਆਸ਼ੀਰਵਾਦ ਲੈਂਦਾ ਰਿਹਾ ਕਰ ਇੱਕ ਤੇਰੇ।
ਪਰ ਚਾਹੀ ਲਈ ਜਾਂਦਾ ਆ।
ਚੱਲ ਨੀ ਸੌਂ ਲੈਂਦੇ, ਚੁੱਪ ਕਰ, ਚੱਲ ਸੌਂ ਜਾ, ਸੌਂ ਜਾ ਸਵੇਰੇ ਸਕੂਲ ਸਾਰੀ ਦਿਹਾੜੀ ਇਹਦੀ ਆ।
ਸੌ ਲੈਂਦੇ ਨਹੀਂ ਸੌ ਲੈਂਦੇ ਵਿਚਾਰੇ ਲਾਡਲੇ ਦੀ ਨੀਂਦ ਖਰਾਬ ਹੋਣੀ ਆ।
ਤੂੰ ਵੀ ਚੁੱਪ ਕਰ ਜਾ।
ਤੂੰ ਵੀ ਚੁੱਪ ਕਰ ਜਾ, ਉਹਦਾ ਗੁੱਸਾ ਤੂੰ ਨਾ ਲਵਾ ਲਈ।
ਚੱਲ ਸੌਂ ਜਾ।